ਹਰ ਤਰ੍ਹਾਂ ਦੀ ਵੀਕਨੈਸ। ਹੁਣ ਧੀਆਂ ਭੈਣਾਂ ਵੀ ਇਸ ਵੀਡੀਓ ਨੂੰ ਦੇਖ ਰਹੀਆਂ, ਮੈਂ ਗਲਤ ਲਫ਼ਜ਼ ਨਹੀਂ ਬੋਲਣੇ ਚਾਹੁੰਦਾ, ਮਤਲਬ ਜ਼ਿੰਦਗੀ ਰੰਗੀਨ ਹੋ ਜਾਣੀ ਹੈ ਤੁਹਾਡੀ। ਮੇਰੇ ਕੋਲ ਚਿੱਟਾ, ਹੈਰੋਇਨ, ਫੀਮ, ਭੁੱਕੀ, ਹੈ ਨਾ, ਜੀਭ ਵਾਲੀ ਗੋਲੀ, ਇਹ ਸਭ ਛੱਡ ਚੁੱਕੇ ਆ ਲੋਕ ਮੇਰੇ ਕੋਲ ਆ ਕੇ। ਛਾਤੀ ਠੋਕ ਕੇ ਕਹਿੰਦਾ, ਹਜ਼ਾਰਾਂ ਬੰਦਿਆਂ ਦੀਆਂ ਇਨਸੂਲਿਨ ਔਰ ਸ਼ੂਗਰ ਦੀਆਂ ਗੋਲੀਆਂ ਬੰਦ ਕਰਾਈਆਂ ਆਪਾਂ ਨੇ, ਬੀਪੀ ਦੀਆਂ ਗੋਲੀਆਂ ਬੰਦ ਕਰਾਈਆਂ। ਔਰ ਕੋਈ ਕੱਟ ਵੱਢ ਕਰਾਉਣ ਦੀ ਲੋੜ ਨਹੀਂ ਬੋਡੀ ਦੇ ਵਿੱਚ, ਗੋਡੇ ਚੇਂਜ ਕਰਾਉਣ ਦੀ ਲੋੜ ਨਹੀਂ ਤੁਹਾਨੂੰ। ਜੇ ਕਿਸੇ ਨੇ ਕਹਿ ਤਾ ਵੀ ਗੋਡੇ ਚੇਂਜ ਹੋਣੇ ਆ ਤਾਂ ਇੱਕ ਵਾਰੀ ਆ ਜਿਓ, 90 ਦਿਨ ਦਾ ਟਾਈਮ ਦੇ ਦਿਓ, ਤੁਹਾਡੇ ਗੋਡੇ ਨਹੀਂ ਚੇਂਜ ਹੋਣੇ। ਅਗਰ ਕਿਸੇ ਨੂੰ ਸਟੰਟ ਪਾਉਣ ਨੂੰ ਕਹਿ ਤਾ ਹਾਰਟ ਦੇ ਵਿੱਚ ਹਾਰਟ ਪ੍ਰੋਬਲਮ ਹੈ, ਜਾਂ ਡਾਇਲਸਿਸ ਕਰਾਉਣ ਨੂੰ ਕਹਿ ਤਾ ਤੁਹਾਨੂੰ, ਤੁਹਾਡੀ ਕ੍ਰੀਟਨਾਈਨ ਹੈ, ਗੁਰਦਿਆਂ ਦੀ, ਉਹਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ, ਮੇਰੇ ਕੋਲ ਆ ਜਾਓ, 1 ਜਾਂ 1.5 ਮਹੀਨੇ 'ਚ ਤੁਹਾਡੀ ਇਨਸੂਲਿਨ ਬੰਦ ਹੋ ਜਾਣੀ ਹੈ।
ਵੀ ਇਹਨਾਂ ਨੇ ਮੇਰਾ 20 ਸਾਲ ਦਾ ਜਿਹੜਾ ਇਹਨਾਂ ਨੇ ਮੇਰਾ ਰੋਗ ਤੋੜਤਾ। ਹੁਣ ਇਹ ਮੇਰੀ ਸੁਣਨ ਸ਼ਕਤੀ ਵੀ ਪੂਰੀ ਹੋ ਗਈ। ਇਹ ਮੇਰਾ ਜਿਹੜਾ ਇਹ ਕੰਨਾਂ ਦਾ ਰੋਗ ਆ, ਸੋਜ ਸੂਜ ਇਹ ਸਾਰੀ ਚੱਕੀ ਗਈ।
ਉਹਦੀ ਫੀਮ ਛੁੱਟ ਗਈ ਹੈ ਜੋ ਤੁਹਾਡਾ ਸਾਥੀ ਸੀ?
ਹਾਂ, ਮਤਲਬ ਮੈਨੂੰ ਤੇ ਆਂਦਾ ਸੀ, ਮੈਂ ਉਹਨੇ ਉਦੋਂ ਛੱਡ ਛੱਡੀ ਜਿੰਨਾ ਚਿਰ ਇਹ ਖਾਧੀ।
ਚੰਡੀਗੜ੍ਹ ਤੱਕ ਮੈਂ PGI 16, 32 ਤਿੰਨੇ ਹੋਸਪਿਟਲਾਂ ਦੇ ਵਿੱਚ ਉਹਦਾ ਟਰੀਟਮੈਂਟ ਕਰਾ ਚੁੱਕਿਆ। ਹੁਣ ਉਹਦਾ ਯਾਨੀ ਕਿ ਟੋਟਲ ਹੀ ਦਵਾਈ ਬੰਦ ਹੈ, ਜਿਹੜੀ ਅੰਗਰੇਜ਼ੀ ਦਵਾਈ ਹੈ।
ਫਰਕ ਇੱਥੇ ਹੀ ਆ ਕੇ ਪਿਆ।
ਹਾਂਜੀ, ਫਰਕ ਇੱਥੇ ਆ ਕੇ ਹੀ ਪਿਆ ਜੀ।
10-12 ਸਾਲ ਬਾਅਦ ਵੀ ਵਾਇਰਸ ਜਾਗ ਜਾਂਦਾ ਹੈ। ਪਰ ਬੱਚੇ ਨੂੰ ਦਿੱਕਤ ਸੀ, ਉਹਨਾਂ ਦੇ ਬੇਟੇ ਨੂੰ, ਸਾਰੀ ਜਗ੍ਹਾ ਇਲਾਜ ਕਰਾਇਆ, ਇੱਕੇ ਸ਼ੀਸ਼ੀ ਧੁੰਨੀ ਦੇ ਵਿੱਚ ਪਾਈ, ਬੱਚਾ ਠੀਕ ਹੈ। ਮੁੜ ਕੇ ਤਾਂ ਇਹਨਾਂ ਨੇ ਦਵਾਈ ਲਈ ਵੀ ਨਹੀਂ ਹੈਗੀ। ਮੈਂ ਕਿਸੇ ਦਾ MRI CT scan ਨਹੀਂ ਦੇਖਦਾ, ਨਾ ਮੈਂ ਕਦੇ ਕਿਸੇ ਨੂੰ ਟੈਸਟ ਕਰਾਉਣ ਨੂੰ ਕਿਹਾ ਹੈ, ਨਾ ਮੈਂ ਕਿਸੇ ਦੇ ਦੇਖਦਾ ਏ। ਰੋਗ ਦਾ ਤਾਂ ਇੱਦਾਂ ਹੀ ਪਤਾ ਲੱਗ ਜਾਂਦਾ ਹੈ ਤੁਹਾਡੀ ਨਬਜ਼ ਦੇਖ ਕੇ, ਤੁਹਾਡੇ ਨਾਲ ਗੱਲਬਾਤ ਕਰਕੇ। ਧੁੰਨੀ ਵਾਲੀ ਦਵਾਈ ਨੂੰ ਲੈ ਕੇ YouTube 'ਤੇ, Facebook 'ਤੇ ਕਿੰਨਾ ਰੌਲਾ ਪਿਆ ਵਾ ਏ ਅਤੇ ਲੋਕ ਸਾਡੀ ਕਾਪੀ ਕਰਕੇ ਵੇਚਦੇ ਆ। ਉਸ ਬੰਦੇ ਦੇ ਹੱਥ 'ਚ ਆਪਣੇ ਸਰੀਰ ਨੂੰ ਫੜਾਇਓ ਜਿਹੜਾ ਖੁਦ ਫਿੱਟ ਹੈ। ਮੇਰੀ 40 ਸਾਲ ਦੀ ਏਜ ਹੈ, ਮੇਰਾ ਸਰੀਰ ਫਿੱਟ ਹੈ, ਤੁਹਾਡੇ ਸਾਹਮਣੇ ਮੈਂ ਬੈਠਾ ਏ। ਮੇਰੀ ਸਕਿੰਨ ਦੇਖ ਲਓ, ਮੇਰੀ ਸਕਿੰਨ 'ਤੇ ਵੀ ਨਹੀਂ ਲੱਗਦਾ ਵੀ ਮੈਂ 40 ਸਾਲ ਦੀ ਮੇਰੀ ਉਮਰ ਹੋ ਸਕਦੀ ਆ।
Pro Punjab TV ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਨੇ ਜੋ ਕਈ ਭਿਆਨਕ ਖਤਰਨਾਕ ਬਿਮਾਰੀਆਂ ਦੇ ਨਾਲ ਜੂਝ ਰਹੇ ਨੇ, ਇਹਨਾਂ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਨੇ। ਪਰ ਸਵਾਲ ਇਹ ਉੱਠਦਾ ਹੈ ਕਿ ਇਹਨਾਂ ਖਤਰਨਾਕ ਬਿਮਾਰੀਆਂ ਤੋਂ ਕਿਵੇਂ ਬਚਿਆ ਜਾ ਸਕੇ। ਹਾਲਾਂਕਿ ਬਹੁਤ ਵੱਡੇ ਵੱਡੇ ਡਾਕਟਰ ਇਹ ਵੱਡੇ ਦਾਅਵੇ ਕਰਦੇ ਨੇ ਕਿ ਕੁਝ ਹੀ ਘੰਟਿਆਂ ਦੇ ਵਿੱਚ ਤੁਹਾਡਾ ਜੋ ਰੋਗ ਹੈ ਉਸ ਰੋਗ ਤੋਂ ਤੁਹਾਨੂੰ ਮੁਕਤ ਕਰ ਦਿਆਂਗੇ। ਸਾਡੇ ਨਾਲ ਇਸ ਵਕਤ doctor kudan singh dhiman ਮੌਜੂਦ ਨੇ, ਜੋ ਰੋਪੜ ਦੇ ਵਿੱਚ hope herbal leaf ਨਾਮ ਦਾ ਕਲੀਨਿਕ ਚਲਾਉਂਦੇ ਨੇ। ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ pro punjab tv ਤੇ।
ਜੀ, thank you.
Sir, ਤੁਹਾਡੇ ਕੋਲ ਡਾਕਟਰ ਸਾਹਿਬ ਕਿਹੜਾ ਅੰਮ੍ਰਿਤ ਹੈ ਜਿਸ ਅੰਮ੍ਰਿਤ ਦੇ ਨਾਲ ਜਿਹੜਾ ਮਰੀਜ਼ ਆਪਣੇ ਬੈੱਡ ਤੋਂ ਉੱਠ ਖੜਾ ਹੁੰਦਾ ਹੈ ਤੇ ਭੱਜ ਤੇ ਦੌੜਨ ਲੱਗ ਜਾਂਦਾ ਹੈ?
ਦੇਖੋ, ਆਯੁਰਵੈਦਿਕ, ਪਹਿਲਾਂ ਤਾਂ ਆਯੁਰਵੇਦ 'ਤੇ ਬਲੀਵ ਕਰੋ। ਆਯੁਰਵੇਦ 'ਚ ਤਾਕਤ ਹੈ ਤੁਹਾਨੂੰ ਰੋਗ ਨੂੰ ਜੜ੍ਹ 'ਤੇ ਖਤਮ ਕਰਨੇ ਦੀ। ਔਰ ਦੂਸਰੀ ਗੱਲ ਹੈ, ਅਸੀਂ ਬਿਮਾਰੀ 'ਤੇ ਕੰਮ ਨਹੀਂ ਕਰਦੇ ਹੈਗੇ, ਅਸੀਂ ਤੁਹਾਡੇ ਸਰੀਰ ਦੇ ਪੰਜ ਤੱਤਾਂ 'ਤੇ ਕੰਮ ਕਰਦੇ ਆ, ਕਿਉਂਕਿ ਪੰਜ ਤੱਤਾਂ ਦੇ ਗੜਬੜ ਹੋਣ ਦੇ ਨਾਲ ਹੀ ਤੁਹਾਡੀ ਬੋਡੀ ਦੇ ਵਿੱਚ ਪ੍ਰੋਬਲਮ ਆਈ ਹੈ। ਕੁਛ ਸਰੀਰ ਦੇ ਵਿੱਚ ਬਾਹਰ 'ਤੇ ਕੁਛ ਨਹੀਂ ਆਇਆ ਹੈਗਾ, ਸਰੀਰ ਨੇ ਹੀ ਰੋਗ ਪੈਦਾ ਕੀਤਾ ਹੈ। ਸਰੀਰ ਉਹਨੂੰ ਠੀਕ ਕਰਨਾ ਜਾਣਦਾ ਹੈ, ਬਸ ਤੁਹਾਨੂੰ ਉਸ ਵਿਧੀ ਦਾ ਪਤਾ ਹੋਵੇ। ਕਿਸੇ ਨੂੰ ਸ਼ੂਗਰ ਦੀ ਇਨਸੂਲਿਨ ਲੱਗਦੀ ਆ, ਉਹਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ, ਮੇਰੇ ਕੋਲ ਆ ਜਾਓ, 1 ਜਾਂ 1.5 ਮਹੀਨੇ 'ਚ ਤੁਹਾਡੀ ਇਨਸੂਲਿਨ ਬੰਦ ਹੋ ਜਾਣੀ ਆ। ਅਗਰ ਕਿਸੇ ਨੂੰ ਸਟੰਟ ਪਾਉਣ ਨੂੰ ਕਹਿ ਤਾ ਹਾਰਟ ਦੇ ਵਿੱਚ ਹਾਰਟ ਪ੍ਰੋਬਲਮ ਹੈ, ਜਾਂ ਡਾਇਲਸਿਸ ਕਰਾਉਣ ਨੂੰ ਕਹਿ ਤਾ ਤੁਹਾਨੂੰ, ਤੁਹਾਡੀ ਕ੍ਰੀਟਨਾਈਨ ਹੈ, ਗੁਰਦਿਆਂ ਦੀ ਪ੍ਰੋਬਲਮ ਹੈ, ਤੁਹਾਨੂੰ ਸਕਿਨ ਦੀ ਐਲਰਜੀ ਹੈ, ਸੋਰਾਇਸਿਸ ਹੈ, ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਮੈਂ ਬਿਮਾਰੀ 'ਤੇ ਕੰਮ ਨਹੀਂ ਕਰਦਾ, ਕਾਰਨ 'ਤੇ ਕੰਮ ਕਰਦਾ ਮੈਂ। ਰੋਕਥਾਮ 'ਤੇ ਕੰਮ ਨਹੀਂ ਕਰਦੇ ਅਸੀਂ, ਕਾਰਨ 'ਤੇ ਕੰਮ ਕਰਦੇ ਆ। ਹੁਣ ਸਕਿਨ ਪ੍ਰੋਬਲਮ ਕਿਉਂ ਹੋਈ ਆ, ਉਹਦਾ ਕਾਰਨ ਕਿਆ ਹੈ, ਉਹ ਤੁਹਾਨੂੰ ਮੈਂ ਦੱਸੂਗਾ ਆ ਕੇ। ਮੇਰੀ ਕੋਈ ਕੰਸਲਟੈਂਸੀ ਫੀਸ ਨਹੀਂ ਹੈਗੀ। ਔਰ ਦੂਸਰੀ ਗੱਲ ਹੈ, ਕਿਸੇ ਉਸ ਬੰਦੇ ਦੇ ਹੱਥ 'ਚ ਆਪਣੇ ਸਰੀਰ ਨੂੰ ਫੜਾਇਓ ਜਿਹੜਾ ਖੁਦ ਫਿੱਟ ਹੈ। ਮੇਰੀ 40 ਸਾਲ ਦੀ ਏਜ ਹੈ, ਮੇਰਾ ਸਰੀਰ ਫਿੱਟ ਹੈ, ਤੁਹਾਡੇ ਸਾਹਮਣੇ ਮੈਂ ਬੈਠਾ ਹੈ। ਮੇਰੀ ਸਕਿਨ ਦੇਖ ਲਓ, ਮੇਰੀ ਸਕਿਨ 'ਤੇ ਵੀ ਨਹੀਂ ਲੱਗਦਾ ਵੀ ਮੈਂ 40 ਸਾਲ ਦੀ ਮੇਰੀ ਉਮਰ ਹੋ ਸਕਦੀ ਆ, ਕਿਉਂਕਿ ਮੈਂ ਖੁਦ ਫਿੱਟ ਹੈ, ਮੈਨੂੰ ਆਪਣੇ ਆਪ ਨੂੰ ਫਿੱਟ ਕਰਨਾ ਆਉਂਦਾ ਹੈ। ਅਤੇ ਬਾਕੀ ਤੁਸੀਂ ਰਿਜ਼ਲਟ ਔਰ ਰਿਵਿਊਜ਼ ਦੇਖੇ ਆ, ਅਸੀਂ 85 ਸਾਲ ਦੀ ਬੇਬੇ ਵੀ ਬੋਲ ਕੇ ਗਈ ਆ ਅਤੇ ਭਾਈ ਸਾਹਿਬ ਵੀ ਬੋਲ ਕੇ ਗਏ। ਹਰ ਸਾਲ ਟਾਈਫਾਇਡ ਹੁੰਦਾ ਸੀ, ਕੁੱਤੇ ਦੇ ਕੱਟੇ ਦਾ ਇਲਾਜ ਨਹੀਂ ਹੈਗਾ, 10-12 ਸਾਲ ਬਾਅਦ ਵੀ ਵਾਇਰਸ ਜਾਗ ਜਾਂਦਾ ਹੈ। ਪਰ ਬੱਚੇ ਨੂੰ ਦਿੱਕਤ ਸੀ, ਉਹਨਾਂ ਦੇ ਬੇਟੇ ਨੂੰ, ਸਾਰੀ ਜਗ੍ਹਾ ਇਲਾਜ ਕਰਾਇਆ, ਇੱਕੇ ਸ਼ੀਸ਼ੀ ਧੁੰਨੀ ਦੇ ਵਿੱਚ ਪਾਈ, ਬੱਚਾ ਠੀਕ ਹੈ। ਮੁੜ ਕੇ ਤਾਂ ਇਹਨਾਂ ਨੇ ਦਵਾਈ ਲਈ ਵੀ ਨਹੀਂ ਹੈਗੀ, ਅੱਜ ਵੀ ਸਹੀ ਆ ਉਹ। ਮਤਲਬ ਐਸਾ ਕੁਛ ਨਹੀਂ ਹੈ ਜੋ ਸੰਸਾਰ ਦੇ ਵਿੱਚ ਤੁਹਾਡੇ ਰੋਗ ਦਾ ਕੋਈ ਤੋੜ ਨਹੀਂ ਹੈਗਾ, ਸਾਰੇ ਰੋਗਾਂ ਦਾ ਨਿਵਾਰਨ ਹੈ। ਇਹ ਸਦੀਆਂ ਤੋਂ, ਹਜ਼ਾਰਾਂ ਸਾਲਾਂ ਤੋਂ ਟਰੀਟਮੈਂਟ ਹੁੰਦਾ ਆ ਰਿਹਾ ਹੈ ਧੁੰਨੀ ਵਿੱਚ ਦਵਾਈ ਪਾਉਣ ਦਾ। ਲੇਕਿਨ ਇਹ ਕਿਤੇ ਨਾ ਸਾਨੂੰ ਇਹਦੇ ਬਾਰੇ ਸਟੱਡੀ ਦਿੱਤੀ ਜਾਂਦੀ ਹੈ, ਨਾ ਦੱਸਿਆ ਜਾਂਦਾ ਹੈ, ਨਾ ਸਕੂਲਾਂ 'ਚ ਨਾ ਕਾਲਜਾਂ 'ਚ। ਅਤੇ 2019 'ਚ ਦਸੰਬਰ 'ਚ ਨਾਭੀ ਅੰਮ੍ਰਿਤ ਪਾਸ ਹੋਇਆ ਸੀਗਾ ਗੌਰਮੈਂਟ ਦੇ। ਅਤੇ ਹੁਣ ਤੁਸੀਂ ਦੇਖ ਸਕਦੇ ਵੀ ਧੁੰਨੀ ਵਾਲੀ ਦਵਾਈ ਨੂੰ ਲੈ ਕੇ YouTube 'ਤੇ, Facebook 'ਤੇ ਕਿੰਨਾ ਰੌਲਾ ਪਿਆ ਵਾ ਏ, ਅਤੇ ਲੋਕ ਸਾਡੀ ਕਾਪੀ ਕਰਕੇ ਵੇਚਦੇ ਆ।
ਅੱਛਾ, ਤੁਹਾਡੀ ਕਾਪੀ ਕਰਕੇ ਕਈ ਵੇਚਦੇ।
ਸਾਡੀ ਮੈਡੀਸਿਨ ਸਿਰਫ Amazon 'ਤੇ ਮਿਲਦੀ ਹੈ 1499 ਰੁਪਏ ਦੀ ਇੱਕ ਸ਼ੀਸ਼ੀ। ਲੋਕਾਂ ਨੇ ਇੰਨੀਆਂ ਸੇਲਾਂ ਲਾਤੀਆਂ ਧੁੰਨੀ ਵਾਲੀ ਦਵਾਈ ਨੂੰ ਲੈ ਕੇ, ਹੁਣ ਜਿਸ ਵੀ ਬੰਦੇ ਦਾ ਕੋਈ ਕੰਮ ਨਹੀਂ ਚੱਲਦਾ, ਅਗਲਾ ਧੁੰਨੀ ਵਾਲੀ ਦਵਾਈ ਵੇਚਣੀ ਸ਼ੁਰੂ ਕਰ ਦਿੰਦਾ ਹੈ। ਤੁਸੀਂ ਖੁਦ YouTube 'ਤੇ ਚੈੱਕ ਕਰ ਲਿਓ, ਨਾਭੀ ਅੰਮ੍ਰਿਤ ਪਾ ਕੇ, ਨਾਭੀ ਸ਼ਕਤੀ ਅੰਮ੍ਰਿਤ ਪਾ ਕੇ ਜਾਂ ਧੁੰਨੀ ਵਾਲੀ ਕੋਈ ਦਵਾਈ ਪਾ ਕੇ, ਸਭ ਸਾਡੀ ਕਾਪੀ ਆ। ਲੇਕਿਨ ਕਾਪੀਆਂ ਵੀ ਰਿਜ਼ਲਟ ਦੇ ਰਹੀਆਂ ਲੋਕਾਂ ਨੂੰ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਜੇ ਮੈਂ ਸਹੀ ਰਾਹ 'ਤੇ ਸੀ ਤਾਂ ਲੋਕ ਤਾਂ ਹੀ ਕਾਪੀ ਕਰ ਰਹੇ ਨਾ, ਔਰ ਲੋਕ ਫਿਰ ਵੀ ਉਹਨਾਂ ਨਾਲ ਵੀ ਠੀਕ ਹੋ ਰਹੇ ਆ ਕੁਛ ਹੱਦ ਤੱਕ। ਪਰ ਫਿਰ ਵੀ ਜੇ ਤੁਹਾਡਾ ਮਤਲਬ ਔਨਲਾਈਨ ਮੰਗਵਾ ਕੇ ਤੁਹਾਨੂੰ ਕੋਈ ਕਾਪੀ ਆਈ ਆ ਤੁਹਾਡੇ ਕੋਲ, ਨਹੀਂ ਤੁਹਾਨੂੰ ਕੋਈ ਰਿਜ਼ਲਟ ਆਇਆ ਜਾਂ ਫਰਕ ਨਹੀਂ ਪਿਆ, ਤਾਂ ਮੇਰੇ ਕੋਲ ਡਾਇਰੈਕਟ ਆ ਜਿਓ। ਘਨੌਲੀ ਬੈਰੀਅਰ, ਸ਼੍ਰੀ ਅਨੰਦਪੁਰ ਸਾਹਿਬ ਰੋਡ ਹੈ, ਰੋਪੜ ਤੋਂ 9 ਕਿਲੋਮੀਟਰ ਹੈ। ਵੀਰਵਾਰ ਨੂੰ ਅਸੀਂ ਦਵਾਈ ਨਹੀਂ ਦਿੰਦੇ, ਐਤਵਾਰ ਨੂੰ ਦਵਾਈ ਧੁੰਨੀ 'ਚ ਨਹੀਂ ਪਾਣੀ ਹੁੰਦੀ। ਇਹ ਅਸੀਂ ਸਾਰਾ ਕੁਝ ਦੱਸਦੇ ਆ, ਤੁਹਾਡੇ ਰੋਗ ਦੇ ਕਾਰਨ 'ਤੇ ਕੰਮ ਕਰਦੇ ਆ। ਤੁਹਾਡੀ ਨੀਂਦ ਕਿਉਂ ਨਹੀਂ ਆ ਰਹੀ ਤੁਹਾਨੂੰ, ਤੁਹਾਨੂੰ BP ਦੀ ਗੋਲੀ ਕਿਉਂ ਲੱਗੀ ਆ, ਕਿਵੇਂ ਠੀਕ ਹੋਣਾ, ਤੁਹਾਡੇ ਕੰਨਾਂ 'ਚ ਪ੍ਰੋਬਲਮ ਹੈ, ਤੁਹਾਨੂੰ ਸੁਣਦਾ ਨਹੀਂ ਹੈਗਾ, ਤੁਹਾਡੀ ਸਕਿਨ 'ਚ ਪ੍ਰੋਬਲਮ ਹੈ, ਤੁਹਾਨੂੰ ਨੀਂਦ ਨਹੀਂ ਹੈਗੀ, ਤੁਹਾਨੂੰ ਭੁੱਖ ਨਹੀਂ ਹੈਗੀ, ਮੇਰੇ ਕੋਲ ਆਓ, ਕੋਈ ਫੀਸ ਨਹੀਂ ਹੈਗੀ। ਮੈਂ ਕਿਸੇ ਦਾ MRI CT scan ਨਹੀਂ ਦੇਖਦਾ, ਨਾ ਮੈਂ ਕਦੇ ਕਿਸੇ ਨੂੰ ਟੈਸਟ ਕਰਾਉਣ ਨੂੰ ਕਿਹਾ ਹੈ, ਨਾ ਮੈਂ ਕਿਸੇ ਦੇ ਦੇਖਦਾ ਏ। ਰੋਗ ਦਾ ਤਾਂ ਇੱਦਾਂ ਹੀ ਪਤਾ ਲੱਗ ਜਾਂਦਾ ਹੈ ਤੁਹਾਡੀ ਨਬਜ਼ ਦੇਖ ਕੇ, ਤੁਹਾਡੇ ਨਾਲ ਗੱਲਬਾਤ ਕਰਕੇ। 90 ਦਿਨ ਦੇ ਵਿੱਚ ਇੱਕ ਤੱਤ ਬੈਲੈਂਸ 'ਚ ਆਉਂਦਾ ਏ, ਜਿਸ ਤੱਤ ਕਰਕੇ ਤੁਹਾਡੀ ਮੇਨ ਤੱਤ ਹਿੱਲਣੇ ਕਰਕੇ ਤੁਹਾਨੂੰ ਪ੍ਰੋਬਲਮ ਆਈ ਆ। ਪੰਜ ਤੱਤ ਹੈ, ਪੰਜੇ ਤੱਤ ਸਰੀਰ ਖੜ੍ਹਾ ਹੈ ਪੰਜੇ ਤੱਤਾਂ 'ਤੇ, ਹਵਾ, ਪਾਣੀ, ਅੱਗ, ਆਕਾਸ਼, ਮਿੱਟੀ, ਮਤਲਬ ਧਰਤੀ। ਅਗਰ ਤੁਹਾਡੀ ਗ੍ਰੈਵਿਟੀ ਘਟੀ ਆ, ਤੁਹਾਡੀ ਧਰਤੀ ਤੱਤ ਘਟਿਆ ਹੈ, ਤਾਂ ਤੁਹਾਨੂੰ ਅਲਰਜੀ ਹੋਣੀ ਓ ਹੋਣੀ ਆ ਹਰ ਚੀਜ਼ ਤੋਂ, ਕਿਸੇ ਵੀ ਤਰ੍ਹਾਂ ਦੀ। ਕਿਸੇ ਨੂੰ ਵੀ ਅਲਰਜੀ ਆ, ਜਿੱਦਾਂ ਲੇਡੀਜ਼ ਨੂੰ ਲਿਕੋਰੀਏ ਦੀ ਪ੍ਰੋਬਲਮ ਹੈ, ਬਵਾਸੀਰ ਹੈ, ਬੰਦਿਆਂ ਨੂੰ ਧਾਤ ਦੀ ਪ੍ਰੋਬਲਮ ਹੈ, ਕਮਜ਼ੋਰੀ ਆ, ਵੀਕਨੈਸ ਹੈ, ਕੋਈ ਨਸ਼ਾ ਹੈ ਕਿਸੇ ਨੂੰ ਲੱਗਿਆ ਹੋਇਆ, ਹਰ ਤਰ੍ਹਾਂ ਦੀ ਮਤਲਬ ਆਪਾਂ ਬੰਦੇ ਨੂੰ ਟਰੀਟ ਕਰਦੇ ਆ ਔਰ ਦੇਸੀ ਤਰੀਕੇ ਦੇ ਨਾਲ ਤੁਹਾਡੇ ਸਰੀਰ ਦੀ ਕਾਇਆ ਪਲਟ ਜਾਣੀ ਆ ਅਗਰ ਤੁਸੀਂ ਇੱਕ ਵਾਰੀ ਸਾਨੂੰ ਆ ਕੇ ਮਿਲਦੇ ਆ। ਅਗਰ ਤੁਸੀਂ ਸਾਨੂੰ ਨਹੀਂ ਵੀ, ਤੁਹਾਨੂੰ ਨਹੀਂ ਲੋੜ ਹੈਗੀ ਇਸ ਵੀਡੀਓ ਦੀ, ਤਾਂ ਕਿਸੇ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕਿਸੇ ਦੀ ਜ਼ਿੰਦਗੀ ਬਦਲ ਸਕਦੀ ਹੈ ਤੁਹਾਡੇ ਸ਼ੇਅਰ ਕਰਨੇ ਦੇ ਨਾਲ। ਔਰ ਕੋਈ ਕੱਟ ਵੱਢ ਕਰਾਉਣ ਦੀ ਲੋੜ ਨਹੀਂ ਬੋਡੀ ਦੇ ਵਿੱਚ, ਗੋਡੇ ਚੇਂਜ ਕਰਾਉਣ ਦੀ ਲੋੜ ਨਹੀਂ ਤੁਹਾਨੂੰ। ਜੇ ਕਿਸੇ ਨੇ ਕਹਿ ਤਾ ਵੀ ਗੋਡੇ ਚੇਂਜ ਹੋਣੇ ਆ, ਤਾਂ ਇੱਕ ਵਾਰੀ ਆ ਜਿਓ, 90 ਦਿਨ ਦਾ ਟਾਈਮ ਦੇ ਦਿਓ, ਤੁਹਾਡੇ ਗੋਡੇ ਨਹੀਂ ਚੇਂਜ ਹੋਣੇ।
ਇਹ ਜਿਹੜਾ ਨਾਭੀ ਅੰਮ੍ਰਿਤ ਹੈ, ਇਸ ਤੋਂ ਅਲੱਗਾ ਹੋਰ ਕਿਹੜੀਆਂ-ਕਿਹੜੀਆਂ ਦਵਾਈਆਂ ਨੇ ਜਿਸ ਨੂੰ ਖਾ ਕੇ ਜਿਹੜੇ ਮਰੀਜ਼ ਨੇ ਤੰਦਰੁਸਤ ਹੋ ਜਾਂਦੇ ਨੇ?
ਇਹ ਸਾਡੀ ਜਿਹੜੀ ਮੈਡੀਸਿਨ ਆ, ਮਾਨਵ ਅੰਮ੍ਰਿਤ ਕਹਿੰਦੇ ਇਹਨੂੰ। ਤੁਸੀਂ ਸੁਣਿਆ ਨਾ ਸਰਦਾਰ ਜੀ ਦਾ ਰਿਜ਼ਲਟ ਮਾਨਵ ਅੰਮ੍ਰਿਤ ਬਾਰੇ? ਹਰ ਤਰ੍ਹਾਂ ਦੀ ਵੀਕਨੈਸ, ਹੁਣ ਧੀਆਂ ਭੈਣਾਂ ਵੀ ਇਸ ਵੀਡੀਓ ਨੂੰ ਦੇਖ ਰਹੀਆਂ, ਮੈਂ ਗਲਤ ਲਫ਼ਜ਼ ਨਹੀਂ ਬੋਲਣੇ ਚਾਹੁੰਦਾ, ਮਤਲਬ ਜ਼ਿੰਦਗੀ ਰੰਗੀਨ ਹੋ ਜਾਣੀ ਹੈ ਤੁਹਾਡੀ ਅਗਰ ਤੁਹਾਡੀ ਜ਼ਿੰਦਗੀ ਦੇ ਵਿੱਚ ਮਤਲਬ ਆਪਸੀ ਸੰਬੰਧ ਨੂੰ ਲੈ ਕੇ ਕੋਈ ਪ੍ਰੋਬਲਮ ਹੈ। ਲੋਕਾਂ ਨੇ ਬੜੇ ਬੜੀਆਂ ਦਵਾਈਆਂ ਖਾ ਲਈਆਂ ਮਰਦਾਨਾ ਕਮਜ਼ੋਰੀਆਂ ਵਾਸਤੇ, ਸਭ ਫੇਲ, ਮਤਲਬ ਕੋਈ ਰਿਜ਼ਲਟ ਨਹੀਂ ਮਿਲਿਆ। ਮੇਰੇ ਕੋਲ ਆਉਂਦੇ ਆ, ਹਰ ਬਿਮਾਰ, ਹਰ ਉਮਰ ਦਾ ਬੰਦਾ ਮੇਰੇ ਕੋਲ ਆਉਂਦਾ ਹੈ ਔਰ ਉਹ ਠੀਕ ਹੁੰਦਾ ਹੈ ਇਹਦੇ ਨਾਲ, ਔਰ ਉਹਦੀ ਕਮਜ਼ੋਰੀ ਦੂਰ ਹੁੰਦੀ ਆ ਅਤੇ ਆਪਣੀ ਜ਼ਿੰਦਗੀ ਬੜੀ ਹਸੀਨ ਦਿੱਤੀ ਵੀ ਆ ਸਾਨੂੰ ਪਰਮਾਤਮਾ ਨੇ। ਆਯੁਰਵੇਦ ਵਿੱਚ ਇਹ ਤਾਕਤ ਹੈ ਤੁਹਾਡੇ ਸਰੀਰ ਨੂੰ ਠੀਕ ਕਰਨ ਦੀ। ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਿਆ ਹੋ ਰਿਹਾ। ਇੱਕ ਰੋਗ ਨੂੰ ਦਬਾਉਣ ਖਾਤਰ ਦੂਸਰਾ ਰੋਗ ਉੱਠ ਜਾਂਦਾ ਹੈ। ਤੁਹਾਨੂੰ ਜੇ 8-8 ਗੋਲੀਆਂ ਦਿਨ ਦੀਆਂ ਲੱਗੀਆਂ ਵੀਆਂ ਹਰ ਤਰ੍ਹਾਂ ਦੀ ਬਿਮਾਰੀ ਦੀਆਂ, ਥਾਇਰਾਇਡ ਵੀ ਆ, ਕੁਛ ਵੀ ਆ, ਇੱਕ ਵਾਰੀ ਘਨੌਲੀ ਬੈਰੀਅਰ 'ਤੇ ਸ਼੍ਰੀ ਅਨੰਦਪੁਰ ਸਾਹਿਬ ਰੋਡ 'ਤੇ ਆ ਜਿਓ। ਵੀਰਵਾਰ ਬੰਦ ਹੁੰਦਾ ਅਤੇ ਐਤਵਾਰ ਨੂੰ ਸਾਡੀ ਦਵਾਈ ਧੁੰਨੀ 'ਚ ਪਾਣੀ ਨਹੀਂ ਹੁੰਦੀ। ਐਤਵਾਰ ਨੂੰ ਵੀ ਮਿਲਦੇ ਆਪਾਂ, ਸਿਰਫ ਵੀਰਵਾਰ ਨੂੰ ਨਹੀਂ ਆਪਾਂ ਮਿਲਦੇ ਹੈਗੇ, ਨਾ ਸਾਡੀ ਮੈਡੀਸਿਨ ਮਿਲਦੀ ਆ। ਜੇ ਤੁਹਾਨੂੰ ਵੀਰਵਾਰ ਨੂੰ ਵੀ ਕੋਈ ਧੁੰਨੀ ਵਾਲੀ ਦਵਾਈ ਦੇ ਰਿਹਾ ਤਾਂ ਉਹ ਸਮਝੋ ਕਾਪੀ ਆ। ਸੋ ਆਪਣੇ ਸਰੀਰ ਨੂੰ ਖਰਾਬ ਨਾ ਕਰਿਓ, ਬਲੀਵ ਕਰੋ ਆਯੁਰਵੇਦ 'ਤੇ।
ਨਸ਼ੇ ਦੀ ਬਹੁਤ ਸਮੱਸਿਆ ਹੈ ਪੰਜਾਬ ਦੇ ਵਿੱਚ ਖਾਸ ਤੌਰ ਤੇ।
ਦੇਖੋ ਮੇਰੇ ਕੋਲ ਚਿੱਟਾ, ਹੈਰੋਇਨ, ਫੀਮ, ਭੁੱਕੀ ਹੈ ਨਾ, ਜੀਭ ਵਾਲੀ ਗੋਲੀ, ਇਹ ਸਭ ਛੱਡ ਚੁੱਕੇ ਆ ਲੋਕ ਮੇਰੇ ਕੋਲ ਆ ਕੇ।
ਜੀ,
ਬਹੁਤ ਜਲਦੀ ਅਸੀਂ ਮਤਲਬ ਮਿਲਾਵਾਂਗੇ ਤੁਹਾਨੂੰ ਉਹਨਾਂ ਪਰਸਨ ਦੇ ਨਾਲ ਅਤੇ ਜਿਹੜੇ ਨਸ਼ਾ ਛੱਡ ਚੁੱਕੇ ਆ। ਪਹਿਲੀ ਗੱਲ ਤਾਂ ਜਦ ਬੰਦਾ ਠੀਕ ਹੁੰਦਾ ਫਿਰ ਕੈਮਰੇ ਮੂਹਰੇ ਨਹੀਂ ਆਉਂਦਾ ਕਿਉਂਕਿ ਡਰਦਾ ਹੈ, ਹੈ ਨਾ। ਅਤੇ ਇਸ ਕਰਕੇ ਕੌਨਫੀਡੈਂਸ ਇਸ ਗੱਲ ਦਾ ਹੈ ਕਿਉਂਕਿ ਪ੍ਰੈਕਟੀਕਲ ਕੀਤਾ ਮੈਂ। ਮੈਂ ਫਿੱਟ ਹੈ ਤਾਂ ਮੈਂ ਤੁਹਾਨੂੰ ਜ਼ਰੂਰ ਠੀਕ ਕਰ ਸਕਦਾ ਹੈ। ਅਗਰ ਮੇਰੇ ਹੀ ਬਟਨ ਟੁੱਟਣੇ ਨੂੰ ਫਿਰਦੇ ਆ, ਮੇਰੀਆਂ ਅੱਖਾਂ 'ਤੇ ਐਨਕ ਲੱਗੀ ਹੋਈ ਆ, ਮੈਂ ਹੀ ਨਹੀਂ ਠੀਕ ਹੈਗਾ, ਮੈਨੂੰ ਸਕਿਨ ਪ੍ਰੋਬਲਮ ਹੈ, ਤਾਂ ਤੁਹਾਨੂੰ ਕਿੱਦਾਂ ਠੀਕ ਕਰ ਸਕਦਾ ਮੈਂ, ਹੈ ਨਾ। ਸੋ ਬਲੀਵ ਕਰੋ, ਹੈਲਥ ਵਰਕਰ ਜਿਹੜਾ ਤੁਹਾਡੇ ਸਾਹਮਣੇ ਵਾਲੇ, ਜੇ ਉਹ ਆਪ ਫਿੱਟ ਹੈ ਤਾਂ ਤੁਹਾਨੂੰ ਜ਼ਰੂਰ ਠੀਕ ਹੋਣ ਦਾ ਰਸਤਾ ਦੱਸ ਸਕਦਾ ਹੈ, ਔਰ ਬਿਨਾਂ ਕੰਸਲਟੈਂਸੀ ਫੀਸ ਤੋਂ ਅਤੇ ਆਯੁਰਵੇਦ ਦੀ ਤਾਕਤ ਦੇ ਨਾਲ।
ਮੈਂ ਜਿਵੇਂ ਤੁਸੀਂ ਫੀਸ ਦਾ ਜ਼ਿਕਰ ਕਰ ਰਹੇ ਹੋ, ਵੱਡੇ ਵੱਡੇ ਹਸਪਤਾਲਾਂ ਦਾ ਜਦ ਲੋਕ ਰੁੱਖ ਕਰਦੇ ਨੇ ਤਾਂ ਉਹਨਾਂ ਦੇ ਜ਼ਿਹਨ ਦੇ ਵਿੱਚ ਇਹੋ ਡਰ ਹੁੰਦਾ ਹੈ ਕਿ ਅਸੀਂ ਜੇ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਚਲੇ ਗਏ ਤਾਂ ਅਸੀਂ ਹਲਾਲ ਹੋ ਕੇ ਆਵਾਂਗੇ। ਤੁਸੀਂ ਇਹ ਕਹਿ ਰਹੇ ਹੋ ਕਿ ਮੈਂ ਫੀਸ ਨਹੀਂ ਲੈਂਦਾ, ਜਾਂ ਥੋੜ੍ਹੀ ਬਹੁਤੀ ਫੀਸ ਲੈਂਦੇ ਹੋ ਜਾਂ ਨਹੀਂ? ਕਿੰਨੀ ਫੀਸ ਲੈਂਦੇ ਹੋ?
ਸਾਡੀ ਕੋਈ ਫੀਸ ਨਹੀਂ ਸਾਡੀ।
ਕੀ ਪ੍ਰੋਸੈਸ ਕੀ ਹੈ ਇੱਥੇ ਜਿਹੜੇ ਮਰੀਜ਼ ਆਉਂਦੇ ਨੇ?
ਸਾਡੀ ਮੈਡੀਸਿਨ ਸਾਡੀ ਆਪਣੀ ਮੈਨੂਫੈਕਚਰਿੰਗ ਹੈ। ਸਾਡਾ ਕਿਸੇ ਨਾਲ ਕੋਈ ਕਮਿਸ਼ਨ ਨਹੀਂ ਹੈਗਾ। ਤੁਹਾਨੂੰ ਪਤਾ ਹੀ ਹੈ ਕਿੰਨੀ ਜਗ੍ਹਾ ਕਮਿਸ਼ਨ ਚੱਲਦਾ ਹੈ। ਪਹਿਲਾਂ ਡਾਕਟਰ ਨਾਲ ਗੱਲ ਕਰੋ, ਪਰਚੀ ਦੇ ਕੇ, ਫੀਸ ਦੇ ਕੇ, ਫਿਰ ਉਹ ਤੁਹਾਨੂੰ ਟੈਸਟ ਲਿਖ ਦਿੰਦੇ ਆ, ਫਿਰ ਉਹ ਤੁਹਾਨੂੰ ਮੈਡੀਸਿਨ ਲਿਖ ਦਿੰਦੇ ਆ, ਹੈ ਨਾ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਚਾਰੇ ਪਾਸੇ 'ਤੇ ਸਾਰਾ ਕੁਛ ਆਉਂਦਾ ਹੈ। ਸਾਡੇ ਕੋਲ ਵੀ ਆਉਂਦੇ ਲੋਕ MRI CT scan ਦੀ, ਤੁਸੀਂ ਕਰ ਦਿਆ ਕਰੋ, ਲਿਖ ਦਿਆ ਕਰੋ। ਮੈਂ ਨਹੀਂ ਲਿਖਦਾ, ਨਹੀਂ ਦੇਣੇ ਮੈਂ। ਮੈਂ ਕਿਉਂ ਲਿਖਾਂ ਜਦ ਲੋੜ ਹੀ ਨਹੀਂ ਹੈਗੀ ਬੰਦੇ ਨੂੰ ਉਸ ਚੀਜ਼ ਦੀ। ਜਿੰਨੇ ਕੁ ਦਾ ਥੋੜ੍ਹਾ MRI CT scan ਹੁੰਦਾ, ਇੰਨੇ 'ਚ ਤਾਂ ਬੰਦਾ ਠੀਕ ਹੋ ਜਾਂਦਾ। ਸਬਰ ਰੱਖਣਾ ਪੈਂਦਾ ਏ। 90 ਦਿਨ ਲੱਗਦੇ ਆ ਸੈੱਟ ਹੋਣ ਨੂੰ ਸਰੀਰ ਨੂੰ। 90 ਦਿਨ ਬਾਅਦ ਸਰੀਰ ਰਿਦਮ 'ਚ ਆਉਂਦਾ ਏ। 6 ਤੇ 12 ਮਹੀਨੇ ਦਾ ਕੋਰਸ ਹੈ, ਲੇਕਿਨ 12 ਮਹੀਨੇ ਵਾਲਾ ਕੋਈ ਯੋਧਾ ਮੈਨੂੰ ਹਲੇ ਤੱਕ ਨਹੀਂ ਮਿਲਿਆ ਹੈਗਾ ਜਿਹੜਾ ਮੈਨੂੰ ਆ ਕੇ ਕਹਿ ਦੇ ਵੀ ਤੁਹਾਡੇ ਸਾਹਮਣੇ ਹੀ ਆ, 3-3 ਮਹੀਨੇ ਦਵਾਈ ਪਾਈ ਆ ਧੁੰਨੀ 'ਚ। ਮੈਂ 6 ਤੇ 12 ਮਹੀਨੇ ਹੀ ਕਹਿੰਦਾ ਹੁੰਦਾ ਸਾਰਿਆਂ ਨੂੰ। ਮੈਂ 90 ਦਿਨ ਬਾਅਦ ਕਹਿੰਦਾ ਹੁੰਦਾ ਵੀ ਰਿਜ਼ਲਟ ਮਿਲਣਾ ਹੈ, ਲੇਕਿਨ 3 ਦਿਨ, 9 ਦਿਨ, 18 ਦਿਨ, 27 ਦਿਨ ਇੱਦਾਂ ਰਿਜ਼ਲਟ ਆਏ ਜਾਂਦੇ ਆ। ਇਨਸੂਲਿਨ ਬੰਦ ਹੋ ਜਾਂਦੀ ਹੈ 1.5 ਕੁ ਮਹੀਨੇ ਦੇ ਵਿੱਚ, ਅਗਰ ਸ਼ੂਗਰ 'ਤੇ ਕਿਸੇ ਨੂੰ ਲੱਗਦੀ ਹੈ, ਹੈ ਨਾ। ਮਿਰਗੀ ਦੇ ਦੌਰੇ ਬੰਦ ਹੋ ਜਾਂਦੇ ਆ। ਜਿਹਨਾਂ ਨੂੰ 18-18 ਸਾਲ 'ਤੇ ਪ੍ਰੈਗਨੈਂਸੀਆਂ ਨਹੀਂ ਦੀਆਂ ਹੋਈਆਂ, ਉਹ ਸਭ ਸੈੱਟ ਹੈ। ਸੋ ਇਸ ਕਰਕੇ ਆਪਾਂ ਤੁਹਾਨੂੰ ਬੁਲਾਇਆ ਹੈ ਕਿ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪਤਾ ਲੱਗੇ, ਅਵੇਅਰਨੈਸ ਹੋਵੇ, ਹੈ ਨਾ। ਆਪਣਾ ਸਰੀਰ ਤੁਸੀਂ ਬਚਾ ਸਕਦੇ ਆ ਆਯੁਰਵੇਦ ਦੀ ਤਾਕਤ ਦੇ ਨਾਲ। ਇਹ ਆਯੁਰਵੇਦ ਦੀ ਤਾਕਤ ਹੈ ਤਾਂ ਹੀ ਕੌਨਫੀਡੈਂਸ ਹੈ। ਆਪਾਂ ਸਹੀ ਤਰੀਕੇ ਨਾਲ ਵਰਤ ਰਹੇ ਆ ਅਤੇ ਲੋਕ ਠੀਕ ਹੋ ਰਹੇ ਆ।
ਜੀ।
ਮੇਰਾ ਨਾਮ YouTube 'ਤੇ ਪਾ ਦਿਓ kudan singh dhiman, ਤੁਹਾਨੂੰ ਪਤਾ ਲੱਗ ਜਾਣਾ ਕਦ ਤੋਂ ਮੈਂ ਕੰਮ ਕਰ ਰਿਹਾ ਔਰ ਕਿੰਨੀ ਕਦ ਤੋਂ ਧੁੰਨੀ ਵਾਲੇ ਬੰਦੇ ਜਿਹੜੇ ਦਵਾਈਆਂ ਵੇਚ ਰਹੇ ਧੁੰਨੀ ਵਾਲੀਆਂ, ਜਿਹੜੇ ਉਹ ਧੁੰਨੀ ਵਾਲੀ ਦਵਾਈ ਵੇਚਦੇ ਆ ਜਾਂ ਕੋਈ ਵੀਡੀਓ ਪਾਉਂਦੇ ਆ, ਉਹਨਾਂ ਦੇ ਸਰੀਰ ਦੇਖ ਲਿਓ, ਉਹ ਫਿੱਟ ਹੈ ਕਿ ਨਹੀਂ, ਉਹਨਾਂ ਦੇ ਅੱਖਾਂ ਦੇ ਮੂਹਰੇ ਕਾਲੇ ਘੇਰੇ ਹੈਗੇ ਆ ਜਾਂ ਨਹੀਂ ਆ, ਹੈ ਨਾ। ਉਹ ਦੇਖ ਲਿਓ ਜ਼ਰੂਰ। ਕੌਨਫੀਡੈਂਸ ਹੈ ਉਹਨਾਂ 'ਚ ਇੰਨਾ ਜਿੰਨਾ ਜਿਸ ਕੌਨਫੀਡੈਂਸ ਨਾਲ ਮੈਂ ਗੱਲ ਕਰਦਾ। ਸਭ ਸਾਤੋਂ ਹੀ ਲੈਂਦੇ ਤੇ ਸਾਤੋਂ ਹੀ ਲੈਂਦੇ ਸੀ, ਪ੍ਰੋਫਿਟ ਘੱਟ ਤਾ ਹੁਣ ਆਪਣੇ ਘਰਾਂ ਵਿੱਚ ਬਣਾਉਣ ਲੱਗ ਗਏ ਲੋਕ ਧੁੰਨੀ ਵਾਲੀ ਦਵਾਈ। ਤੁਹਾਨੂੰ ਗਲੀਆਂ ਦੇ ਵਿੱਚ ਹੋਕਾ ਦਿੰਦੇ ਵੀ ਮਿਲੂਗੇ ਲੋਕ ਧੁੰਨੀ ਵਾਲੀ ਦਵਾਈ ਨੂੰ ਲੈ ਕੇ। ਹਲੇ ਅੱਗੇ ਅੱਗੇ ਦੇਖੋ ਹੁੰਦਾ ਕਿਆ ਹੈ।
ਪਰ ਅਸਲ ਦਵਾਈ ਇਹੋ ਹੀ ਹੈ।
ਸਟਾਰਟਿੰਗ hope herbal leaf ਤੋਂ ਹੀ ਹੋਈ ਤੀ। ਸਰਕਾਰੀ ਅਦਾਰੇ 'ਚ ਜਾ ਕੇ ਪਤਾ ਕਰ ਸਕਦੇ ਤੁਸੀਂ, ਡਰੱਗ ਡਿਪਾਰਟਮੈਂਟ 'ਚ ਪਤਾ ਕਰ ਲਿਓ ਵੀ ਸਭ ਤੋਂ ਪਹਿਲਾਂ ਧੁੰਨੀ ਵਾਲੀ ਦਵਾਈ ਕੌਣ ਲੈ ਕੇ ਆਇਆ, ਤਾਂ ਤੁਹਾਨੂੰ ਜਵਾਬ ਮਿਲ ਜਾਣਾ ਹੈ।
ਜੀ, ਹੋਰ ਕਿਹੜੀਆਂ ਕਿਹੜੀਆਂ ਦਵਾਈਆਂ ਤੁਹਾਡੇ ਕੋਲ?
ਦੇਖੋ, ਇਹ ਡੈਂਟਾ ਅੰਮ੍ਰਿਤ ਹੈ, ਦੰਦਾਂ ਦੀ ਕੋਈ ਵੀ ਪ੍ਰੋਬਲਮ ਹੋਵੇ, ਬਦਬੂ ਆਂਦੀ, ਪਾਇਰੀਆ, ਬਲੀਡਿੰਗ, ਸਵੈਲਿੰਗ, ਦਰਦ, ਤੁਸੀਂ ਸੁਣਿਆ ਹੀ ਆ ਉਹਨਾਂ ਤੋਂ ਕਿੰਨੇ ਕਿੰਨੇ ਮਿੰਟ 'ਚ ਰਿਜ਼ਲਟ ਦਿੱਤਾ ਹੈ ਨਾ। ਮੈਂ ਕਿਆ ਕਹਿਣਾ, ਲੋਕ ਬੋਲਦੇ ਆ।
ਜੀ।
ਠੀਕ ਆ, ਆਪਣੇ ਮਤਲਬ ਆਪਣੀ ਤਾਰੀਫ ਤਾਂ ਸਾਰੇ ਕਰਦੇ ਹੀ ਆ, ਲੇਕਿਨ ਮੈਂ ਸਿਰਫ ਇਸ ਕਰਕੇ ਕੌਨਫੀਡੈਂਟ ਹਾਂ ਕਿਉਂਕਿ ਮੈਨੂੰ ਪ੍ਰੈਕਟੀਕਲ ਕੀਤੇ ਆ ਮੈਂ ਔਰ ਛਾਤੀ ਠੋਕ ਕੇ ਕਹਿੰਦਾ, ਹਜ਼ਾਰਾਂ ਬੰਦਿਆਂ ਦੀਆਂ ਇਨਸੂਲਿਨ ਔਰ ਸ਼ੂਗਰ ਦੀਆਂ ਗੋਲੀਆਂ ਬੰਦ ਕਰਾਈਆਂ ਆਪਾਂ ਨੇ, ਬੀਪੀ ਦੀਆਂ ਗੋਲੀਆਂ ਬੰਦ ਕਰਾਈਆਂ।
ਜੀ।
ਕੌਨਫੀਡੈਂਸ ਹੈ ਪੂਰਾ, ਮੈਂ ਛਾਤੀ ਠੋਕ ਕੇ ਕਹਿੰਦਾ ਏ। ਕੋਈ ਆ ਕੇ ਕਹਿ ਦੇਵੇ ਕੋਈ ਡਾਕਟਰ ਵੀ ਕਿਸੇ ਨੇ ਕਿਸੇ ਦੀ ਬੀਪੀ ਦੀ ਗੋਲੀ ਬੰਦ ਕਰਾਈ ਹੈ ਜਾਂ ਡੋਜ਼ ਵਧਾਇਆ, ਸਾਡੇ ਕੋਲ ਬੰਦ ਹੁੰਦੀਆਂ ਦਵਾਈਆਂ ਆ ਕੇ।
ਡਾਕਟਰ ਸਾਹਿਬ, ਤੁਹਾਡੀ ਜ਼ਿੰਦਗੀ ਦੇ ਵਿੱਚ ਮੇਜਰ ਕੇਸ ਕਿਹੜਾ ਸੀ, ਉਸ ਕੇਸ ਤੋਂ ਮਰੀਜ਼ ਨੂੰ ਛੁਟਕਾਰਾ ਦਵਾਤਾ ਹੋਵੇ ਤੁਸੀਂ?
ਭਾਜੀ ਦੇਖੋ, ਬਹੁਤ ਕੇਸ ਆ, ਸਾਰੇ ਮੇਜਰੇ ਹੁੰਦੇ। ਜਿਹੜਾ ਮੇਰੇ ਕੋਲ ਆਂਦਾ ਨਾ, ਜਿਹੜਾ ਬੰਦਾ ਤੁਹਾਡੇ ਕੋਲ ਆ ਗਿਆ ਨਾ ਚੱਲ ਕੇ ਇੱਕ ਉਮੀਦ ਲੈ ਕੇ, ਉਹ ਮੇਜਰੇ ਹੁੰਦਾ ਆਪਣੇ ਆਪ ਦੇ ਵਿੱਚ।
ਜੀ।
ਠੀਕ ਹੈ ਨਾ? ਉਹ ਤਾਂ ਮੈਨੂੰ ਮਤਲਬ ਯਾਦ ਵੀ ਨਹੀਂ ਹੈ, ਅਗਰ ਬੋਲਣ ਲੱਗ ਜਾਵਾਂ ਤਾਂ 2-3 ਘੰਟੇ ਲੱਗ ਜਾਣੇ, ਪਰ ਇੰਨਾ ਟਾਈਮ ਹੈ ਸਾਡੇ ਲੋਕਾਂ ਦੇ ਕੋਲ? ਚੱਜ ਦੀ ਵੀਡੀਓ ਤਾਂ ਦੇਖਣੀ ਨਹੀਂ ਹੁੰਦੀ ਹੈਗੀ, ਹੈ ਨਾ? ਮਤਲਬ ਜਿਹੜੀ ਵੀਡੀਓ 'ਚ ਆਪਣਾ ਸਵਾਰਥ ਕੁਛ ਦਿਖਦਾ ਇੱਕ ਅੱਧੇ ਸਕਿੰਟ ਦਾ, 10 ਸਕਿੰਟ ਦਾ, ਉਹ ਸਹੀ ਆ, ਨਹੀਂ ਤਾਂ ਚੱਕ ਕੇ ਅੱਗੇ ਕਰ ਦਿੰਦੇ ਆ। ਸੋ ਇਹ ਮਤਲਬ ਜ਼ਿਆਦਾ ਲੰਬਾ ਆਪਾਂ ਨਾ ਜਾਈਏ ਤਾਂ ਜ਼ਿਆਦਾ ਬੈਟਰ ਹੈ।
ਜੀ।
ਪ੍ਰੈਕਟੀਕਲ, ਤੁਹਾਡਾ ਪ੍ਰੈਕਟੀਕਲ ਨੂੰ ਕੋਈ ਬੀਟ ਨਹੀਂ ਕਰ ਸਕਦਾ।
ਜੀ।
ਪ੍ਰੈਕਟੀਕਲ 'ਤੇ ਕੰਮ ਕਰੋ ਔਰ ਬਿਨਾਂ ਚੀਰ ਫਾੜ ਤੋਂ ਆਪਣੇ ਸਰੀਰ ਨੂੰ ਠੀਕ ਕਰੋ।
ਜੀ। ਜੀ।
ਔਰ ਬਿਨਾਂ ਚੀਰ ਫਾੜ ਤੋਂ ਠੀਕ ਕਰਨੇ ਦਾ ਇੱਕੋ ਤਰੀਕਾ ਹੈ, ਧੁੰਨੀ ਵਿੱਚ ਦਵਾਈ ਪਾਓ, ਸਰੀਰ ਨੂੰ ਤੰਦਰੁਸਤ ਬਣਾਓ ਤੇ ਆਯੁਰਵੇਦ 'ਤੇ ਬਲੀਵ ਕਰੋ ਬਸ।
ਮੇਰਾ ਨਾਮ ਅੰਕੁਸ਼ ਕੁਮਾਰ ਹੈ ਜੀ, ਪਿੰਡ ਨਾਨਕਰਾ।
ਅੱਛਾ ਜੀ।
ਹਾਂਜੀ।
ਤੁਹਾਨੂੰ ਵੀ ਕੋਈ ਰੋਗ ਸੀ, ਇੱਥੇ ਤੁਸੀਂ ਆ ਰਹੇ ਹੋ, ਕਿੰਨੇ ਸਮੇਂ ਤੋਂ ਆ ਰਹੇ ਹੋ?
ਅਸੀਂ ਆ ਰਹੇ 3 ਮਹੀਨੇ ਪਹਿਲਾਂ ਆਏ ਸੀਗੇ। ਮੈਂ ਬੇਟੇ ਵਾਸਤੇ ਆਇਆ ਸੀਗਾ ਮੈਂ ਦਵਾਈ ਲੈਣ। ਬੇਟੇ ਨੂੰ ਕੁੱਤੇ ਨੇ ਸੀਗਾ ਖਾਧਾ, ਕੱਟਿਆ ਵਾ ਸੀਗਾ ਤਿੰਨ ਟਾਈਮ, 3 ਟਾਈਮ।
ਅੱਛਾ।
ਤੇ ਉਹਦੇ ਕਰਕੇ ਵੀ ਜਾਣੀ ਕਿ ਉਹ ਕੁਛ ਨਹੀਂ ਖਾਂਦਾ ਸੀਗਾ, ਉਹਦਾ ਮੈਦਾ ਕਮਜ਼ੋਰ ਬਹੁਤ ਹੋ ਗਿਆ ਵੀ ਜੋ ਵੀ ਆਪਾਂ ਬਹੁਤ ਦਵਾਈਆਂ ਖਾਧੀਆਂ। ਫਿਰ ਮੈਨੂੰ ਭਾਈ ਸਾਹਿਬ ਹੁਣੀ ਦੱਸਿਆ ਇਹਨੀ, ਫਿਰ ਇੱਥੋਂ ਮੈਂ ਦਵਾਈ ਲੈ ਕੇ ਗਿਆ ਬੇਟੇ ਵਾਸਤੇ ਤੇ ਉਹਨੇ ਬੱਚੇ ਦੇ ਜਿਹੜੀ ਆ ਦਵਾਈ ਹੈ ਇਹ ਨਾਭੀ ਅੰਮ੍ਰਿਤ, ਇਹ ਪਾਈ ਉਹਦੇ ਪੇਟ ਵਿੱਚ, ਧੁੰਨੀ ਦੇ ਵਿੱਚ।
ਅੱਛਾ।
ਉਹਦੇ ਨਾਲ ਜਾਣੀ ਕਿ ਐਨ ਵੀ ਬੇਟਾ ਹੁਣ ਮੇਰਾ ਸਹੀ ਹੈ। ਤੇ
ਇਹ ਕਿੰਨੇ ਸਮੇਂ 'ਚ ਇਸ ਨੇ ਆਪਣਾ ਜਾਦੂ ਕਰਤਾ ਦਵਾਈ ਨੇ?
ਇਹ ਜਾਣੀ ਕਿ ਇੱਕ ਹਫ਼ਤੇ ਬਾਅਦ ਉਹ ਖਾਣੇ ਸ਼ੁਰੂ ਕਰ ਦਿੱਤੀ ਉਹਨੇ।
ਅੱਛਾ।
ਜਾਣੀ ਕਿ ਪਹਿਲਾਂ ਤਾਂ ਕੁਛ ਵੀ ਨਹੀਂ ਖਾਂਦਾ, ਜੇ ਇੱਕ ਟਾਈਮ ਖਾਣਾ ਖਾ ਲਿਆ, ਸਾਰਾ ਸਾਰਾ ਦਿਨ ਉਹਨੇ ਕੁਛ ਵੀ ਨਹੀਂ ਖਾਣਾ।
ਇਹ ਕੁੱਤੇ ਦੇ ਕੱਟਣ ਤੋਂ ਬਾਅਦ ਇਦਾਂ ਉਸ ਨੂੰ ਰੋਗ ਲੱਗਿਆ, ਫਿਰ ਉਸ ਤੋਂ ਬਾਅਦ ਇਹ ਤੁਸੀਂ ਜਿਹੜੀ ਮੈਡੀਸਿਨ, ਤੁਸੀਂ ਇਹ ਦਵਾਈ ਜਿਹੜੀ ਯੂਜ਼ ਕੀਤੀ, ਉਸ ਤੋਂ ਬਾਅਦ ਉਹ ਤੰਦਰੁਸਤ ਹੋ ਗਿਆ।
ਹਾਂਜੀ, ਚੰਡੀਗੜ੍ਹ ਤੱਕ ਮੈਂ ਪੀਜੀਆਈ 16 32 ਇਹ ਤਿੰਨੇ ਹੋਸਪਿਟਲਾਂ ਦੇ ਵਿੱਚ ਉਹਦਾ ਟ੍ਰੀਟਮੈਂਟ ਕਰਾ ਚੁੱਕੇ ਆ। ਹੁਣ ਉਹਦਾ ਜਾਣੀ ਕਿ ਟੋਟਲ ਹੀ ਦਵਾਈ ਬੰਦ ਹੈ, ਜਿਹੜੀ ਆ ਅੰਗਰੇਜ਼ੀ ਦਵਾਈ ਹੈ।
ਫਰਕ ਇੱਥੇ ਹੀ ਆ ਕੇ ਪਿਆ।
ਹਾਂਜੀ, ਫਰਕ ਇੱਥੇ ਆ ਕੇ ਹੀ ਪਿਆ ਜੀ।
ਬਲਰਾਮ ਸ਼ਰਮਾ।
ਤੁਸੀਂ ਇਸ ਕਲੀਨਿਕ ਦੇ ਵਿੱਚ ਕਿੰਨੇ ਸਮੇਂ ਤੋਂ ਆ ਰਹੇ ਹੋ ਤੇ ਕਿਹੜਾ ਰੋਗ ਸੀ ਜਿਹੜੇ ਰੋਗ ਤੋਂ ਇੱਥੇ ਆ ਕੇ ਛੁਟਕਾਰਾ ਮਿਲ ਗਿਆ ਤੁਹਾਨੂੰ?
ਮੈਂ 14 ਸਤੰਬਰ 2022 ਤੋਂ ਪਹਿਲੀ ਵਾਰ ਇੱਥੋਂ ਦਵਾਈ ਲਈ ਹੈ। ਮੈਨੂੰ ਟਾਈਫਾਇਡ ਬਹੁਤ ਜ਼ਿਆਦਾ ਸੀ।
ਤੇ ਮੇਰੀ ਵੇਨਸ ਮੇਂ ਬਹੁਤ ਦਿੱਕਤ ਪ੍ਰੋਬਲਮਸ ਆ ਗਈ ਥੀ ਤੇ ਦਵਾਈਆਂ ਬਹੁਤ ਖਾਈਆਂ, ਲੋਕਲ ਹਸਪੀਟਲ ਸੇ ਗਏ, ਚੰਡੀਗੜ੍ਹ ਪੀਜੀਆਈ, ਹਰ ਇੱਕ ਜਗ੍ਹਾ ਦਵਾਈ ਖਾਈ, ਮਾਲਿਸ਼ ਵੀ ਕਰਾਈ, ਪਰ ਕੋਈ ਰਿਜ਼ਲਟ ਨਹੀਂ ਆਇਆ।
ਜੀ। ਰਿਜ਼ਲਟ ਇੱਥੇ ਹੀ ਆ ਕੇ ਮਿਲਿਆ ਤੁਹਾਨੂੰ?
ਇਹ ਦਵਾਈ ਮੈंने 3 ਮਹੀਨੇ ਪਹਿਲਾਂ ਯੂਜ਼ ਕਰੀ ਸੀਗੀ, ਤਾਂ ਮੈਂ ਪਰ ਪ੍ਰੋਪਰ ਤਰ੍ਹਾਂ ਯੂਜ਼ ਨਹੀਂ ਕਰੀ। ਮੈਂ ਕਲੀਨਿਕ ਤੋਂ ਨਹੀਂ ਲਈ, ਬਾਹਰੋਂ ਲਈ ਸੀਗੀ ਅਤੇ ਵਹਾਂ 'ਤੇ ਮੈਨੂੰ ਰਿਜ਼ਲਟ ਨਹੀਂ ਆਇਆ। ਫਿਰ ਮੈਂ ਡਾਕਟਰ ਸਾਹਿਬ ਦੀ ਵੀਡੀਓ ਦੇਖੀ, ਦੁਬਾਰਾ ਯਹਾਂ 'ਤੇ ਆਇਆ 14 ਸਤੰਬਰ 2022 ਤੋਂ। ਮੇ ਬੀ ਡੇਢ ਇੱਕ ਮਹੀਨੇ ਕੇ ਬਾਅਦ ਮੈਨੂੰ ਰਿਜ਼ਲਟ ਆਉਣਾ ਸ਼ੁਰੂ ਹੋ ਗਿਆ ਸੀ ਅਤੇ ਹੁਣ ਦਵਾਈ ਯੂਜ਼ ਕਰ ਰਿਹਾ, ਪਰ ਪ੍ਰੋਬਲਮ ਕੋਈ ਨਹੀਂ ਹੈਗੀ। ਪਰ ਮੇਰੀ ਵੇਨਸ ਮੇਂ ਇਤਨੀ ਦਿੱਕਤ ਹੈ ਕਿ ਮੈਂ ਰਾਤ ਨੂੰ ਅਗਰ ਸੋਣਾ ਹੁੰਦਾ ਸੀਗਾ ਤਾਂ ਬੰਨ੍ਹ ਕੇ ਸੋਣਾ ਪੈਂਦਾ ਸੀਗਾ।
ਹੁਣ ਠੀਕ ਹੋ ਤੁਸੀਂ, ਤੰਦਰੁਸਤ ਹੋ ਚੰਗੀ ਤਰ੍ਹਾਂ? ਹੁਣ ਤੇ ਨਹੀਂ ਕੋਈ ਦਿੱਕਤ ਪਰੇਸ਼ਾਨੀ?
ਦਿੱਕਤ ਨਹੀਂ ਹੈ। ਚਸ਼ਮੇ ਦਾ ਆਪਣਾ ਸਪੈਕਸ ਲੱਗੀ ਹੋਈ ਸੀਗੀ, ਅਬ ਫਿਰ ਡਰਾਈਵ ਕਰਦੇ ਸਪੈਕਸ ਲਗਾਉਂਦਾ, ਬਟ ਡਰਾਈਵ ਸਪੈਕਸ ਵੀ ਉਤਰ ਗਈ ਇੱਕ ਤਰ੍ਹਾਂ ਤੋਂ।
ਅੱਛਾ, ਐਨਕ ਵੀ ਉਤਰ ਗਈ ਹੈ?
ਸਾਹਮਣੇ ਹੈ ਮੇਰੇ ਲੱਗੀ ਹੋਈ, ਤੁਹਾਡੇ ਸਾਹਮਣੇ ਹੈ।
ਅੱਛਾ।
ਸਿਰਫ ਡਰਾਈਵ ਕਰਦੇ ਹੀ ਸਪੈਕਸ ਲਾਉਂਦਾ ਮੈਂ।
ਹੋਰ ਕੋਈ ਵੀ ਰੋਗ ਸੀ ਜਿੱਥੋਂ ਛੁਟਕਾਰਾ ਮਿਲ ਗਿਆ?
ਜੋ ਬਸ ਇਹ ਦਿੱਕਤ ਸੀ ਮੈਨੂੰ ਔਰ ਸਰਵਾਈਕਲ ਕੀ ਦਿੱਕਤ ਸੀਗੀ ਆਪਣਾ, ਉਹ ਵੀ ਬੈਟਰ ਰਿਜ਼ਲਟ ਹੈ ਉਸਕਾ ਵੀ। ਉਹ ਵੀ ਐਸੀ ਦਿੱਕਤ, ਮੈਂ ਬਿਨਾਂ ਬਗੈਰ ਪਿੱਲੋ ਲੈ ਕੇ ਸੋ ਨਹੀਂ ਸਕਦਾ ਥਾ, ਮੈਂ ਪਿੱਲੋ ਲੈ ਕੇ ਸੌਂਦਾ, ਕੋਈ ਪ੍ਰੋਬਲਮ ਨਹੀਂ ਸੀ।
ਮੈਂ ਸਰ ਐਕਚੁਅਲੀ ਮੇਰਾ ਦੋਸਤ ਆਇਆ ਸੀ ਕੈਨੇਡਾ ਤੋਂ ਤੇ ਉਹ ਨਾ ਅਫੀਮ ਵਗੈਰਾ ਲੈ ਲੈਂਦਾ ਸੀ ਤੇ ਮੈਂ ਤਾਂ ਉਹਦੇ ਨਾਲ ਉਦੋਂ ਆਇਆ ਸੀ ਤੇ ਉਹਨੇ ਨਾ ਮਤਲਬ ਇੱਕ ਮਤਲਬ ਅਸੀਂ ਇਹ ਖੜੀ ਸੀ ਡੱਬੀ।
ਜੀ। ਅੱਛਾ। ਇਹ ਕੀ ਹੈਗਾ ਜਰਾ ਦਰਸ਼ਕਾਂ ਨੂੰ ਵੀ ਦਿਖਾਓ ਤੁਸੀਂ।
ਇਹ ਮਤਲਬ ਚਮਨਪ੍ਰਾਸ਼ ਵਾਂਗੂ ਹੀ ਆ, ਮੈਡੀਸਨ ਹੀ ਆ। ਤੇ ਇਹ ਹਾਂ, ਇਹ ਮੈਂ ਦੂਜਾ ਮਰਾ ਅੱਧੀ ਉਹਨੇ ਮੈਨੂੰ ਦੇਤੀ ਸੀ, ਅੱਧੀ ਉਹ ਲੈ ਗਿਆ ਸੀ ਨਾਲ।
ਅੱਛਾ।
ਇਹ ਇੱਕ ਨੂੰ ਹੀ ਅੱਧੀ ਅੱਧੀ ਕੀਤਾ ਸੀ।
ਇਹ ਮਤਲਬ ਤੁਸੀਂ ਵੈਸੇ ਸ਼ੌਂਕ ਨਾਲ ਉਹਦੇ ਕੋਲੋਂ?
ਹਾਂ, ਮੈਂ ਵੈਸੇ ਮੈਨੂੰ ਨਾ ਇੱਥੇ ਡਾਕਟਰ ਸਾਹਿਬ ਨੇ ਖਵਾਈ, ਮੈਨੂੰ ਵਧੀਆ ਲੱਗਾ ਤੇ ਮੈਂ ਘਰ ਜਾ ਕੇ ਉਹ ਅਗਲੇ ਦਿਨ ਦੁੱਧ ਦੇ ਨਾਲ ਸਵੇਰੇ ਇੱਕ ਚਮਚੇ ਨਾਲ ਥੋੜ੍ਹੀ ਕੁ ਲੈ ਕੇ ਖਾਧੀ ਤੇ ਮਤਲਬ ਸਰੀਰ ਨਾ ਸਾਰੀ ਦਿਹਾੜੀ ਵਧੀਆ ਮਤਲਬ ਰਿਹਾ।
ਹਾਂ। ਅੱਛਾ। ਪਹਿਲਾਂ ਕਮਜ਼ੋਰੀ ਜੀ ਮਹਿਸੂਸ ਹੁੰਦੀ ਸੀ?
ਆਹ ਜਿਸ ਤਰ੍ਹਾਂ ਮਤਲਬ ਨਾ ਦਿਲ ਜਿਹਾ ਉੱਠਣ ਜੇ ਨੂੰ ਨਾ ਕਰਨਾ ਤੇ ਮਤਲਬ ਸੁਸਤੀ ਜਿਹੀ ਪਈ ਰਹਿਣੀ।
ਅੱਛਾ।
ਉਹ ਮੈਂ ਥੋੜ੍ਹਾ ਪਹਿਲਾਂ ਤਾਂ ਮੈਂ ਡਰ ਥੋੜ੍ਹੀ ਖਾਧੀ ਵੀ ਐਵੇਂ ਜਾਂ ਮਤਲਬ ਜ਼ਿਆਦਾ ਨਾ ਲਵਾਂ, ਅਤੇ ਉਹ ਮੈਂ ਥੋੜ੍ਹੇ ਜਿਹੇ ਲਈ ਅਤੇ ਮੈਨੂੰ ਮਤਲਬ ਬੜਾ ਵਧੀਆ ਲੱਗਾ ਅਤੇ ਮੈਂ ਫਿਰ ਉਹ ਲਗਾਤਾਰ ਉਹਨੂੰ ਯੂਜ ਕੀਤਾ 15-20 ਦਿਨ।
ਅੱਛਾ।
ਅਤੇ ਉਹ ਮੇਰਾ ਦੋਸਤ ਵੀ ਉਹ ਕੈਨੇਡਾ ਚਲੇ ਗਏ ਅਤੇ ਮੈਂ ਮੁੜ ਕੇ ਫਿਰ ਉੱਧਰ ਇੱਧਰ ਨੂੰ ਆਇਆ ਨਹੀਂ ਗਿਆ, ਮੈਂ ਅੰਮ੍ਰਿਤਸਰ ਤੋਂ ਆਇਆ।
ਅੱਛਾ, ਅੰਮ੍ਰਿਤਸਰ ਤੋਂ ਖਾਸ ਤੌਰ ਤੇ ਇੱਥੇ ਰੋਪੜ ਲੈਣ ਆਏ ਹੋ ਤੁਸੀਂ?
ਹਾਂਜੀ, ਤੇ ਮੈਂ ਫਿਰ ਹੁਣ ਅੱਜ ਮੈਂ ਕਿਹਾ ਚੱਲ ਫਿਰ ਲੈ ਕੇ ਆਉਣਾ ਵਾ, ਹੁਣ ਸਿਆਲ ਦੇ ਵਿੱਚ ਆ, ਚਲੋ ਥੋੜ੍ਹਾ ਜਿਹਾ ਗਰਮ ਵੀ ਹੁੰਦੀ ਆ।
ਸਰੀਰ ਕਾਇਮ ਰਹਿੰਦਾ,
ਹਾਂ, ਇਹਦੇ ਨਾਲ ਬਿਲਕੁਲ ਸਹੀ।
ਅੱਛਾ, ਹੁਣ ਤੰਦਰੁਸਤ ਹੋ ਤੁਸੀਂ ਪੂਰੀ ਤਰ੍ਹਾਂ, ਚੰਗੀ ਤਰ੍ਹਾਂ?
ਹਾਂਜੀ। ਹਾਂ, ਕੋਈ ਉਹਦੇ ਮਤਲਬ ਇਹਦੇ ਕੋਈ ਮੈਨੂੰ ਸਾਈਡ ਇਫੈਕਟ ਨਹੀਂ ਲੱਗੇ। ਮਤਲਬ ਇਹ ਹੁੰਦਾ ਕਈ ਨਾ ਆਪਾਂ ਮੈਡੀਸਨ ਲੈਂਦੇ ਹਾਂ, ਉਹਦੇ ਸਾਈਡ ਇਫੈਕਟ ਹੁੰਦੇ ਆ ਆਪਾਂ ਨੂੰ, ਮਤਲਬ ਉਹ ਖਾਈਏ ਤਾਂ ਘਬਰਾਹਟ ਹੋਣੀ ਜਾਂ ਕੁਛ, ਇਹਦੇ ਵਿੱਚ ਕੁਛ ਨਹੀਂ ਇਹੋ ਜਿਹਾ। ਮਤਲਬ ਇਹਦੇ ਨਾਲ ਤੁਹਾਡਾ ਜਿਹੜਾ ਸਰੀਰ ਥੋੜ੍ਹਾ ਜਿਹਾ ਮਤਲਬ ਐਕਟਿਵ ਹੋ ਜਾਂਦਾ, ਐ ਫਰੈਸ਼, ਮਤਲਬ ਐਂ ਲੱਗਦਾ ਵੀ ਠੀਕ ਹੈ ਯਾਰ, ਕੋਈ ਜਿੱਦਾਂ ਆਪਾਂ ਚਮਨਪ੍ਰਾਸ਼ ਲੈਂਦੇ ਉਹ ਚੀਜ਼ ਹੀ, ਮਤਲਬ ਮੈਂ ਤਾਂ ਉਸ ਚੀਜ਼ ਨਾਲ ਯੂਜ ਕੀਤਾ ਇਹਨੂੰ।
ਮਾਈਂਡ ਵੀ ਫਰੈਸ਼ ਹੋ ਗਿਆ।
ਮਤਲਬ ਥੋੜਾ
ਹਾਂ, ਉਹ ਸਾਰਾ ਮਤਲਬ ਉਹਦੇ ਵਾਸਤੇ ਵਧੀਆ। ਹਾਂ, ਉਹ ਕਹਿੰਦਾ ਮੈਂ ਠੀਕ ਆ। ਉਹ ਵੈਸੇ ਉਹ ਜ਼ਿਆਦਾ ਕਿਤੇ ਖਾਂਦਾ ਖੁੰਦਾ, ਉਹ ਦੋ ਤਿੰਨ, ਉਹ ਤਿੰਨ ਟਾਈਮ ਲੈਂਦਾ ਰਿਹਾ, ਮੈਂ ਤਾਂ ਇੱਕੋ ਟਾਈਮ ਹੀ ਖਾਧਾ।
ਉਹਦੀ ਫੀਮ ਛੁੱਟ ਗਈ ਹੈ ਜੋ ਤੁਹਾਡਾ ਸਾਥੀ ਸੀ?
ਹਾਂ, ਮਤਲਬ ਮੈਨੂੰ ਤੇ ਆਂਦਾ ਸੀ, ਮੈਂ ਉਹਨੇ ਉਦੋਂ ਛੱਡੀ ਜਿੰਨਾ ਚਿਰ ਇਹ ਖਾਧੀ, ਬਾਅਦ ਚ ਹੁਣ ਬਾਹਰ ਚੱਲ ਗਿਆ, ਹੁਣ ਬਾਹਰ ਉਹ ਤੋਂ ਬਾਅਦ ਨਹੀਂ ਪਤਾ, ਹੁਣ ਆਊਗਾ ਤਾਂ ਉਹਦਾ ਰਿਵਿਊ ਲੈ ਲਾਂਗੇ।
ਜੀ
ਤੇ ਮੈਂ ਉਹਦੇ ਨਾਲ ਹੀ ਆਇਆ ਸੀ ਭਾਜੀ ਹੁਣਾਂ ਕੋਲ।
ਜੀ, ਸ਼ੁਕਰੀਆ।
ਹਾਂਜੀ।
ਸੋ ਅੱਗੇ ਮਾਤਾ ਜੀ ਵੀ ਇੱਥੇ ਡਾਕਟਰ ਸਾਹਿਬ ਕੋਲ ਪਹੁੰਚੇ ਹੋਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਮਾਤਾ ਜੀ ਤੁਹਾਡਾ?
ਅਮਰਜੀਤ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਕਿੰਨੇ ਸਮੇਂ ਤੋਂ ਤੁਸੀਂ ਇੱਥੇ ਕਲੀਨਿਕ ਦੇ ਵਿੱਚ ਡਾਕਟਰ ਸਾਹਿਬ ਕੋਲ ਇਲਾਜ ਕਰਵਾਉਣ ਦੇ ਲਈ ਆ ਰਹੇ ਹੋ ਤੇ ਕਿਹੜੀ ਬਿਮਾਰੀ ਦਾ ਇਲਾਜ ਕਰਵਾ ਰਹੇ ਹੋ ਤੁਸੀਂ?
ਮੇਰੇ ਕੰਨ ਬਹੁਤ ਵਗਦੇ ਸੀਗੇ, 2 ਸਾਲ ਹੋ ਗਏ। ਜਦ ਫਿਰ ਇਹ ਮੈਨੂੰ ਇੱਥੇ ਰਿਸ਼ਤੇਦਾਰ ਨੇ ਦੱਸਿਆ, ਮੈਂ ਇੱਥੇ ਆਈ।
ਜੀ ਜੀ।
ਮੈਨੂੰ ਇਹ ਵਰਤਣ ਦੇ ਨਾਲ, ਪਹਿਲੀ ਵਾਰੀ ਲਾਉਣ ਦੇ ਨਾਲ ਹੀ ਮੇਰੇ ਜਮ੍ਹਾਂ ਹੀ ਕੰਨ ਸੁੱਕ ਗਏ। ਮੇਰਾ ਸੁਣਨਾ ਵੀ ਘੱਟ ਸੀਗਾ, ਮੇਰੀ ਸੁਣਨ ਸ਼ਕਤੀ ਵੀ ਪੂਰੀ ਹੋ ਗਈ।
ਅੱਛਾ, ਸੁਣਨ ਦੀ ਸ਼ਕਤੀ ਵੀ ਪੂਰੀ ਹੋ ਗਈ, ਤੁਹਾਨੂੰ ਚੰਗੀ ਤਰ੍ਹਾਂ ਸੁਣਾਈ ਦਿੰਦਾ ਹੈ?
ਹਾਂ, ਹੁਣ ਇਹ ਸੁਣਾਈ ਦਿੰਦਾ। ਨਹੀਂ ਜਿਵੇਂ ਤੁਸੀਂ ਬੋਲਦੇ ਹੋ, ਕੋਈ ਨੇੜੇ ਬੋਲ ਸਕਦਾ ਸੀ ਤਾਂ ਮੈਨੂੰ ਸੁਣਾਈ ਦਿੰਦਾ ਸੀ, ਨਹੀਂ ਮੈਨੂੰ ਸੁਣਦਾ ਨਹੀਂ ਸੀ ਜੇ ਅੱਗੇ ਪਿੱਛੇ ਬੋਲੇ। ਹੁਣ ਇਹ ਮੇਰੀ ਸੁਣਨ ਸ਼ਕਤੀ ਵੀ ਪੂਰੀ ਹੋ ਗਈ। ਇਹ ਮੇਰਾ ਜਿਹੜਾ ਇਹ ਕੰਨਾਂ ਦਾ ਰੋਗ ਆ, ਸੋਜ ਸੂਜ ਇਹ ਸਾਰੀ ਚੱਕੀ ਗਈ, ਔਰ ਅੱਖਾਂ ਦੀ ਜਿਹੜੀ ਜੋਤ ਤੀ ਇਹ ਵੀ ਰੋਸ਼ਨੀ ਵਧੀਆ ਹੋ ਗਈ।
ਅੱਛਾ,
ਹਾਂਜੀ, ਇਹ ਵੀ ਰੋਸ਼ਨੀ ਵਧੀਆ ਹੋ ਗਈ।
ਸੁਣਨ ਦੀ ਸ਼ਕਤੀ ਵੀ ਵੱਧ ਗਈ, ਅੱਖਾਂ ਦੀ ਰੋਸ਼ਨੀ ਵੀ ਵੱਧ ਗਈ ਤੇ ਜਿਹੜੀ ਸੋਜ ਪੈਂਦੀ ਸੀ ਉਹ ਵੀ ਖਤਮ ਹੋ ਗਈ ਸਾਰੀ।
ਹਾਂਜੀ, ਸਾਰੀ ਸੁਣਵਾਈ ਮੇਰੀ ਸੁਣ ਸਕਦੀ ਵਧੀਆ ਹੋ ਗਈ। ਮੈਂ ਇਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ। ਹਾਂਜੀ, ਵੀ ਇਹਨਾਂ ਨੇ ਮੇਰਾ 20 ਸਾਲ ਦਾ ਜਿਹੜਾ ਇਹਨਾਂ ਨੇ ਮੇਰਾ ਰੋਗ ਤੋੜਤਾ।
ਤੁਸੀਂ ਇਕੱਲੀ ਇਹੋ ਦਵਾਈ ਖਾਧੀ ਹੈ ਜਾਂ ਗੋਡਿਆਂ ਤੇ ਵੀ ਦਵਾਈ ਖਾਧੀ? ਕਿਉਂਕਿ ਅਕਸਰ ਇਸ ਉਮਰ 'ਚ ਜਾ ਕੇ ਗੋਡੇ ਬਹੁਤ ਪੀੜ ਕਰਦੇ ਨੇ।
ਗੋਡਿਆਂ ਦੀ ਮੈਂ ਉਹ ਜਿਹੜੀ ਧੁੰਨੀ 'ਚ ਪਾਉਣੇ ਵਾਲੀ ਆ ਉਹ ਵਰਤੀ ਆ। ਉਹਦੇ 'ਚ ਮੇਰੇ ਜਿਹੜੇ ਗੋਡਿਆਂ ਦੇ ਇਹ ਸਰੀਰ ਦਾ ਜਲਾਟ ਸੀ ਕੋਈ ਕੁਛ, ਉਹ ਮੇਰਾ ਜਾਣੀ ਘਟ ਗਿਆ। ਸਰੀਰ ਜਾਣੀ ਸਰੀਰ ਦੇ ਵਿੱਚ ਐ ਕਮਜ਼ੋਰੀ ਵੀ ਨਹੀਂ ਮਹਿਸੂਸ ਦਿੱਤੀ। ਔਰ ਇਹਨਾਂ ਨੇ ਆਪਣਾ ਸਾਰਾ ਜਿਹੜਾ ਮੇਰੇ ਸਰੀਰ ਦੇ ਵਿੱਚ ਜਲਾਵਟ ਤੀ ਜਾਂ ਕੋਈ ਉਹ ਤੀ, ਸਾਰੀ ਮੇਰੀ ਇਹ ਮੈਂ ਪੂਰੀ ਹੋ ਗਈ, ਕੋਈ ਮੈਨੂੰ ਤਕਲੀਫ ਨਹੀਂ ਹੁਣ।
ਕੁਲਵਿੰਦਰ ਕੌਰ ਜੀ।
ਤੁਸੀਂ ਕਿੰਨੇ ਸਮੇਂ ਤੋਂ ਇਸ ਕਲੀਨਿਕ ਦੇ ਵਿੱਚ ਆ ਰਹੇ ਹੋ?
ਪਹਿਲੀ ਵਾਰ ਆਏ ਹਾਂ ਸਰ।
ਅੱਛਾ, ਤੁਸੀਂ ਵੀ ਪਹਿਲੀ ਵਾਰ ਆਏ ਹੋ।
ਹਾਂਜੀ ਹਾਂ।
ਤੁਹਾਨੂੰ ਵੀ ਮਾਤਾ ਜੀ ਨੇ ਦੱਸਿਆ ਸੀ?
ਹਾਂਜੀ, ਉਹਨਾਂ ਨੇ ਦੱਸਿਆ ਸੀ।
ਤੇ ਤੁਸੀਂ ਕਿਸ ਚੀਜ਼ ਦਾ ਇਲਾਜ ਕਰਵਾਉਣ ਆਏ ਹੋ?
ਇੱਕ ਤਾਂ ਜੀ ਮੇਰੇ ਗੋਡੇ 'ਚ ਬਹੁਤ ਜ਼ਿਆਦਾ ਦਰਦ ਆ ਅਤੇ ਇੱਕ ਆ ਜਾੜ 'ਚ। ਅੱਖਾਂ ਨੂੰ ਵੀ ਹੈਗੀ ਆ ਪ੍ਰੋਬਲਮ, ਮੇਰੀਆਂ ਨਿਗਾਹ ਘੱਟ ਆ ਮੇਰੀ ਨੇੜੇ ਦੀ, ਦੂਰ ਦੀ ਸਹੀ ਆ।
ਕਹਿੰਦੇ
ਜਾੜ ਹੁਣ ਮੇਰੀ ਠੀਕ ਹੋ ਗਈ, ਪਹਿਲਾਂ ਬਹੁਤ ਜ਼ਿਆਦਾ ਜਣੀ ਉਹ ਕਰਦੀ ਸੀ ਦਰਦ, ਹੁਣ ਠੀਕ ਆ। ਹੁਣ ਮੈਂ ਪੌੜੀਆਂ ਆਈਆਂ ਚੜ੍ਹ ਕੇ, ਜਣੀ ਗੋਡਾ ਅੱਗੇ ਮੇਰਾ ਆਵਾਜ਼ ਕਰਨ ਲੱਗ ਜਾਂਦਾ ਤੇ ਹੁਣ ਕੋਈ ਨਹੀਂ ਕਰਿਆ। ਹਲੇ ਮੈਨੂੰ ਅੱਧਾ ਕੁ ਘੰਟਾ ਹੋਇਆ ਪੀਤੀ ਨੂੰ ਦਵਾਈ।
ਅੱਛਾ, ਇਹੋ ਤੁਸੀਂ ਵੀ ਇਹੋ ਦਵਾਈ ਪੀਤੀ?
ਹਾਂਜੀ। ਹਾਂਜੀ ਹਾਂ।
ਅੱਧਾ ਘੰਟਾ ਹੋਇਆ ਦਵਾਈ ਪੀਤੀ ਨੂੰ ਤੇ ਸਕਿੰਟਾਂ ਮਿੰਟਾਂ 'ਚ ਹੀ ਫਰਕ ਪੈਣਾ ਸ਼ੁਰੂ ਹੋ ਗਿਆ।
ਆਹ ਜਿਵੇਂ ਮੇਰੀ ਜਾੜ ਹਰ ਵਕਤ ਇਹ ਕਰੀ ਜਾਂਦੀ ਸੀਗੀ ਐਂ, ਜਿਵੇਂ ਸਾਂ ਸਾਂ ਜੀ ਔਕਣ ਨਹੀਂ ਕਰਦੀ, ਹੁਣ ਠੀਕ ਹੋ ਗਈ।
ਨਿਗਾਹ ਵੀ ਹਲਕਾ ਹਲਕਾ ਹੋ ਗਿਆ ਦਵਾਈ ਪਾਏ ਤੇ ਅੱਖਾਂ 'ਚ ਨਿਗਾਹ ਜਾਣੀ ਬਹੁਤ ਪਹਿਲਾਂ ਨਾਲੋਂ ਹਲਕਾ ਹਲਕਾ ਜਿਹਾ ਮਹਿਸੂਸ ਹੁੰਦਾ ਆਪਣੇ ਆਪ ਨੂੰ।
ਆਉਣਾ ਕਿੱਥੇ, ਇੱਕ ਵਾਰ ਮੁੜ ਤੋਂ ਦਰਸ਼ਕਾਂ ਨੂੰ ਤੁਸੀਂ ਦੱਸ ਦਿਓ ਜਿਹੜੇ ਘਰ ਬੈਠੇ ਇਸ ਵੀਡੀਓ ਨੂੰ ਦੇਖ ਰਹੇ ਹੋ।
ਘਨੌਲੀ ਬੈਰੀਅਰ, ਰੋਪੜ ਦੇ 9 ਕਿਲੋਮੀਟਰ, ਸ਼੍ਰੀ ਅਨੰਦਪੁਰ ਸਾਹਿਬ ਰੋਡ ਹੈ ਤੇ ਇੱਕ ਬ੍ਰਾਂਚ ਸਾਡੀ ਸਮਰਾਲੇ ਆ, ਢਿੱਲੋਂ ਮਾਰਕੀਟ ਹੈ ਤੇ ਪਾਣੀ ਵਾਲੀ ਟੈਂਕੀ ਆ ਸਾਹਮਣੇ, ਬਿਜਲੀ ਦੇ ਬਿੱਲ ਉੱਥੇ ਜਮ੍ਹਾਂ ਹੁੰਦੇ ਹੁੰਦੇ ਨਾਲ, ਮਤਲਬ ਜਿੱਥੇ ਸਾਡੀ ਉਹ ਬ੍ਰਾਂਚ ਹੈ hope herbal leaf ਦੀ। ਤੇ ਇੱਕ ਬ੍ਰਾਂਚ ਸਾਡੀ ਆਪਣੀ ਹੈਗੀ ਜ਼ੀਰਕਪੁਰ, ਜ਼ੀਰਕਪੁਰ ਮਾਇਆ ਗਾਰਡਨ ਫੇਸ 3 ਦੇ ਸਾਹਮਣੇ ਆ, ਨਾਭੀ ਸ਼ਕਤੀ ਅੰਮ੍ਰਿਤ ਉੱਥੇ ਲਿਖਿਆ ਵਾ, ਬੋਰਡ ਲੱਗੇ ਹੋਏ ਆ। ਨੰਬਰ ਮੈਂ ਤੁਹਾਨੂੰ ਦੇ ਦੂੰਗਾ, ਚਲਾ ਦਿਓ। ਇੱਕ ਬ੍ਰਾਂਚ ਸਾਡੀ ਹੈਗੀ ਅਮਰੀਕਾ 'ਚ, USA 'ਚ, ਨਿਊ ਜਰਸੀ 'ਚ, ਗੁਰਜੀਤ ਸਿੰਘ ਉੱਥੇ ਹੁੰਦੇ ਆ ਸਰਦਾਰ ਜੀ, ਤੇ ਉਹ ਨੰਬਰ ਵੀ ਮੈਂ ਤੁਹਾਨੂੰ ਅਮਰੀਕਾ ਦਾ ਦੇ ਦਿੰਦਾ, ਉਹ ਵੀ ਚਲਾ ਦਿਓ। ਤੇ ਜਿਹੜੇ ਮਤਲਬ ਉੱਥੋਂ ਬਾਹਰੋਂ ਸਾਨੂੰ ਕਾਲਾਂ ਆਉਂਦੀਆਂ, ਬਹੁਤ ਤੰਗ ਹੁੰਦਾ ਮੈਂ ਰਾਤ ਨੂੰ, ਸਾਰਾ ਰਾਤ ਕੈਨੇਡਾ ਅਮਰੀਕਾ ਕਾਲਾਂ ਵੱਜੀ ਜਾਂਦੀਆਂ, ਮੇਰੇ 'ਤੇ ਫੋਨ ਚੱਕ ਨਹੀਂ ਹੁੰਦਾ, ਲੋਕ ਮੈਨੂੰ ਗਾਲਾਂ ਕੱਢਦੇ ਆ। ਸੋ ਪਲੀਜ਼ ਕੰਟੈਕਟ ਨੰਬਰ ਮੈਂ ਤੁਹਾਨੂੰ ਦੇ ਦੂੰਗਾ, ਉਸ 'ਤੇ ਕਾਲ ਕਰ ਲਿਆ ਕਰੋ। ਤੇ ਮੈਨੂੰ ਮਿਲਣੇ ਵਾਸਤੇ ਤਾਂ ਤੁਹਾਨੂੰ ਘਨੌਲੀ ਆਉਣਾ ਪੈਣਾ, ਘਨੌਲੀ ਬੈਰੀਅਰ 'ਤੇ। ਬਾਕੀ ਬ੍ਰਾਂਚਾਂ 'ਤੇ ਤੁਸੀਂ ਮੈਡੀਸਿਨ ਲੈ ਸਕਦੇ ਆ, ਉੱਥੇ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝਾ ਦਿੱਤਾ ਜਾਊਗਾ। ਐਮਾਜ਼ੋਨ 'ਤੇ ਹੈਗੀ ਆ 1499 ਰੁਪਈਏ ਦੀ ਨਾਭੀ ਸ਼ਕਤੀ ਅੰਮ੍ਰਿਤ ਤੇ 12% GST ਹੁੰਦੀ ਆ, ਹਨਾ। ਸੋ ਇਹ ਹੈ ਸਾਡੀ ਜਿੱਥੇ ਅਸੀਂ ਕੰਮ ਕਰ ਰਹੇ ਆ। ਅੰਮ੍ਰਿਤਸਰ ਸਾਹਿਬ 'ਚ ਆ, ਬਟਾਲਾ ਰੋਡ 'ਤੇ ਆ, ਉਹ ਵੀ ਮੈਂ ਤੁਹਾਨੂੰ ਨੰਬਰ ਦੇ ਦੂੰਗਾ, ਉੱਥੇ ਵੀ ਤੁਸੀਂ ਨੰਬਰ ਚਲਾ ਦਿਓ।
ਸ਼ੁਕਰੀਆ। ਸੋ ਇਹ ਸੀ ਸਾਡੇ ਨਾਲ doctor kudan singh dhiman, ਜਿਨ੍ਹਾਂ ਦਾ ਰੋਪੜ ਦੇ ਵਿੱਚ hope herbal leaf ਨਾਮ ਦਾ ਕਲੀਨਿਕ ਹੈ। ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮਰੀਜ਼ ਪਹੁੰਚਦੇ ਨੇ ਆਪਣਾ ਇਲਾਜ ਕਰਵਾਉਣ ਦੇ ਲਈ, ਪਰ ਇਹਨਾਂ ਵੱਲੋਂ ਇਹ ਗਰੰਟੀ ਸਾਫ਼ ਤੌਰ ਤੇ ਦਿੱਤੀ ਜਾ ਰਹੀ ਹੈ ਕਿ ਜਿਹੜਾ ਮਰੀਜ਼ ਇਸ ਕਲੀਨਿਕ ਦੇ ਵਿੱਚ ਆਉਂਦਾ ਹੈ, ਉਸ ਦੀ ਬਿਮਾਰੀ ਜਿਹੜੀ ਹੈ ਕੁਝ ਹੀ ਮਹੀਨਿਆਂ ਦੇ ਵਿੱਚ ਉਸ ਨੂੰ ਤੰਦਰੁਸਤ ਕਰਕੇ ਇਸ ਕਲੀਨਿਕ ਤੋਂ ਵਾਪਸ ਉਸ ਦੇ ਘਰ ਭੇਜੀਦਾ ਹੈ। ਦੇ ਦਿਓ ਇਜਾਜ਼ਤ, ਦੇਖਦੇ ਰਹੋ pro punjab tv.